ਪਾਰਟੀ ਨੇ ਸਾਡੇ ਐਸਸੀ ਭਰਾ ਨੂੰ ਇਹ ਟਿਕਟ ਦੇ ਕੇ ਨਵਾਜਿਆ, ਪਰ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਸੀ ਹਰਜੀਤ ਸਿੰਘ ਸੰਧੂ ਜੀ, ਉਹਨਾਂ ਨੇ ਇੱਕ ਬੁੱਕਲ 'ਚ ਰਹਿ ਕੇ ਛੁਰੀ ਮਾਰੀ ਆ। ਸਾਡੀ ਹਿੰਦੂ ਵੋਟ ਖਰਾਬ ਕੀਤੀ ਜੀ, ਜਨਰਲ ਵੋਟ ਤਾਂ ਖਰਾਬ ਕਰਨੀ ਸੀ। ਇਹ ਕਹਿੰਦਾ ਵੀ ਜੇ ਇਹ ਮੰਨਾ ਜਿੱਤ ਜਾਂਦਾ ਵਾ ਤੇ ਇਹ ਜਿਹੜੀ ਸੀਟ ਹੈ ਪੱਕੀ ਐਸਸੀ ਹੋ ਜਾਣੀ। ਇਸ ਕਰਕੇ ਇਹਨੇ ਜਿਹੜੇ ਚੰਦ ਸਾਡੇ ਨਾਲ ਹਿੰਦੂ ਪਰਿਵਾਰ ਵੀ ਸੀ, ਉਹਨਾਂ ਨੂੰ ਇਹੋ ਇਹਨੇ ਪੰਪ ਦਿੱਤਾ। ਫੰਡ ਦਾ ਮੈਨੂੰ ਅਜੇ ਕਲੀਅਰ ਨਹੀਂ ਪਤਾ, ਪਰ ਫੰਡ ਕੋਈ ਪਤਾ ਨਹੀਂ 15 ਲੱਖ ਕਰੋੜ ਦਾ ਕਿੰਨਾ ਦੱਸਦਾ ਵਾ, ਪਰ ਜਿਹੜੀ ਆਈ ਉਹਦੀ ਦੁਰਵਰਤੋਂ ਹੋਈ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਚੋਣਾਂ ਦੇ ਦਰਮਿਆਨ ਕੋਈ ਜ਼ਿਲ੍ਹਾ ਪ੍ਰਧਾਨ ਨੂੰ ਜਾਂ ਉਹਦੀ ਜ਼ਿਲ੍ਹੇ ਦੀ ਟੀਮ ਨੂੰ ਕੋਈ ਫੰਡ ਨਹੀਂ ਹੈ। ਨਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਇਲੈਕਸ਼ਨਾਂ ਦੇ ਦਰਮਿਆਨ ਕੋਈ ਫੰਡਾਂ ਵਾਲੀ ਗੱਲ ਹੈ ਕਿ ਕੋਈ ਪਾਰਟੀ ਵੱਲੋਂ ਪੈਸਾ ਆਉਂਦਾ, ਕੋਈ ਵੰਡਣ ਵਾਲੀ ਗੱਲ ਹੈ ਜੀ। ਇਹ ਜਿਹੜੇ ਦੋਸ਼ ਆ ਬਿਲਕੁਲ ਬੇਬੁਨਿਆਦ ਹੈ ਜੀ, ਕਿਉਂਕਿ ਮੈਨੂੰ ਮੀਡੀਆ ਦੇ ਰਾਹੀਂ ਮੇਰੇ ਸਾਹਮਣੇ ਵੀ ਵੀਡੀਓ ਆਈ ਜੀ। ਮੇਰੇ ਸਤਿਕਾਰਯੋਗ ਭਰਾ ਨੇ, ਮੈਨੂੰ ਵੀ ਜਦੋਂ ਉਹ ਮੈਂ ਵੀਡੀਓ ਦੇਖੀ ਹੈ ਜੀ, ਮੇਰੇ ਦਿਲ ਨੂੰ ਵੀ ਦੁੱਖ ਲੱਗਾ।
ਪਾਰਟੀ ਨੇ ਸਾਡੇ ਐਸਸੀ ਭਰਾ ਨੂੰ ਇਹ ਟਿਕਟ ਦੇ ਕੇ ਨਵਾਜਿਆ, ਪਰ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਸੀ ਹਰਜੀਤ ਸਿੰਘ ਸੰਧੂ ਜੀ, ਉਹਨਾਂ ਨੇ ਇੱਕ ਬੁੱਕਲ 'ਚ ਰਹਿ ਕੇ ਛੁਰੀ ਮਾਰੀ ਆ। ਸਾਡੀ ਹਿੰਦੂ ਵੋਟ ਖਰਾਬ ਕੀਤੀ ਜੀ, ਜਨਰਲ ਵੋਟ ਤਾਂ ਖਰਾਬ ਕਰਨੀ ਸੀ। ਇਹ ਕਹਿੰਦਾ ਵੀ ਜੇ ਇਹ ਮੰਨਾ ਜਿੱਤ ਜਾਂਦਾ ਵਾ ਤੇ ਇਹ ਜਿਹੜੀ ਸੀਟ ਹੈ ਪੱਕੀ ਐਸਸੀ ਹੋ ਜਾਣੀ। ਇਸ ਕਰਕੇ ਇਹਨੇ ਜਿਹੜੇ ਚੰਦ ਸਾਡੇ ਨਾਲ ਹਿੰਦੂ ਪਰਿਵਾਰ ਵੀ ਸੀ, ਉਹਨਾਂ ਨੂੰ ਇਹੋ ਇਹਨੇ ਪੰਪ ਦਿੱਤਾ। ਫੰਡ ਦਾ ਮੈਨੂੰ ਅਜੇ ਕਲੀਅਰ ਨਹੀਂ ਪਤਾ, ਪਰ ਫੰਡ ਕੋਈ ਪਤਾ ਨਹੀਂ 15 ਲੱਖ ਕਰੋੜ ਦਾ ਕਿੰਨਾ ਦੱਸਦਾ ਵਾ, ਪਰ ਜਿਹੜੀ ਆਈ ਉਹਦੀ ਦੁਰਵਰਤੋਂ ਹੋਈ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਚੋਣਾਂ ਦੇ ਦਰਮਿਆਨ ਕੋਈ ਜ਼ਿਲ੍ਹਾ ਪ੍ਰਧਾਨ ਨੂੰ ਜਾਂ ਉਹਦੀ ਜ਼ਿਲ੍ਹੇ ਦੀ ਟੀਮ ਨੂੰ ਕੋਈ ਫੰਡ ਨਹੀਂ ਹੈ। ਨਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਇਲੈਕਸ਼ਨਾਂ ਦੇ ਦਰਮਿਆਨ ਕੋਈ ਫੰਡਾਂ ਵਾਲੀ ਗੱਲ ਹੈ ਕਿ ਕੋਈ ਪਾਰਟੀ ਵੱਲੋਂ ਪੈਸਾ ਆਉਂਦਾ, ਕੋਈ ਵੰਡਣ ਵਾਲੀ ਗੱਲ ਹੈ ਜੀ। ਇਹ ਜਿਹੜੇ ਦੋਸ਼ ਆ ਬਿਲਕੁਲ ਬੇਬੁਨਿਆਦ ਹੈ ਜੀ, ਕਿਉਂਕਿ ਮੈਨੂੰ ਮੀਡੀਆ ਦੇ ਰਾਹੀਂ ਮੇਰੇ ਸਾਹਮਣੇ ਵੀ ਵੀਡੀਓ ਆਈ ਜੀ। ਮੇਰੇ ਸਤਿਕਾਰਯੋਗ ਭਰਾ ਨੇ, ਮੈਨੂੰ ਵੀ ਜਦੋਂ ਉਹ ਮੈਂ ਵੀਡੀਓ ਦੇਖੀ ਹੈ ਜੀ, ਮੇਰੇ ਦਿਲ ਨੂੰ ਵੀ ਦੁੱਖ ਲੱਗਾ।